ਸਤਿ ਸ੍ਰੀ ਅਕਾਲ ਪਿੰਡ ਰਾਤ ਵੱਧ ਕੰਮ ਕਰਨ ਵਾਲੇ ਸਾਡੇ ਵੀਰ ਪਹੁੰਚੇ ਆ ਨਾ ਸਾਡੇ ਬਲਬੀਰ ਅ ਅੱਜ ਬਲਜੀਤ ਜੀ ਅੱਜ ਆ ਰਹੇ ਨੇ ਭਗਵੰਤ ਮਾਨ ਸਾਹਿਬ ਮਜੀਠਾ ਵਿਖੇ ਪਹੁੰਚਦੇ ਆ ਜੀ ਰਾਜਤਾਜੀਵਾ ਸਾਹਿਬ ਦੇ ਹੱਕ ਚ ਪ੍ਰਚਾਰ ਕਰਨ ਤੇ ਅਸੀਂ ਸਾਰੇ ਮਜੀਠਾ ਲੋਕਾਂ ਵਸ ਗਏ ਹਾਂ ਇਹੋ ਹੀ ਉਮੀਦ ਕਰਦੇ ਆਂ ਕਿ ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦਬਾ ਕੇ ਸਰਦਾਰ ਕੁਲਦੀਪ ਸਿੰਘ ਦੀ ਧਾਲੀਵਾਲ ਨੂੰ ਕਾਮਯਾਬ ਕਰਕੇ ਆਪਾ ਦਿੱਲੀ ਜੋ ਲੋਕ ਸਭਾ ਦੀ ਸੀਟਾਂ ਜਿਤਾ ਕੇ ਭੇਜੀਏ ਜੀ ਵੇਖੋ ਜੀ ਜਿਹੜੇ ਵਿਰੋਧ ਕਰ ਰਹੇ ਹਨ ਉਹ ਹੈ ਹੀ ਵਿਰੋਧੀ ਪਾਰਟੀ ਆ ਸਾਡੀ ਜਿਹੜੀ ਜਨਤਾ ਆ ਮਜੀਠੇ ਦੀ ਪੰਜਾਬ ਦੀ ਜਨਤਾ ਬਿਲਕੁਲ ਖੁਸ਼ ਆ ਆਮ ਆਦੀ ਪਾਰਟੀ ਤੋਂ ਸਾਡੇ ਜਿਹੜੇ ਵਿਰੋਧ ਕਰਦੇ ਹੋ ਕਾਂਗਰਸ ਪਾਰਟੀ ਦੇ ਬੀਜੇਪੀ ਵਾਲੇ ਵਿਰੋਧ ਕਰ ਰਹੇ ਹੋ ਕੋਈ ਵਿਰੋਧ ਨਹੀਂ ਕਰ ਰਿਹਾ ਜੀ ਜਨਤਾ ਖੁਸ਼ ਹੈ ਜੀ ਹਾਂ ਜੀ ਵੀਰ ਜੀ ਕੀ ਨਾਮ ਜੀ ਆਪਣਾ ਜੀ ਬਲਮੀਤ ਸਿੰਘ ਮਹਾਰਾ ਜਿਹੜਾ ਪ੍ਰਧਾਨ ਕਿਸਾਨ ਮੈਂ ਕਿਤਾ ਮੁਸਾ ਗੋਪਾਲ ਸਿੰਘ ਸਾਹਿਬ ਅਜਵਾਨ ਸਾਹਿਬ ਪਹੁੰਚ ਰਹੇ ਆ ਸੋ ਕਿਦਾਂ ਦਾ ਹੰਗਾਰਾ ਮਿਲ ਰਿਹਾ ਜੀ ਬਹੁਤ ਵਧੀਆ ਜੀ ਤੁਸੀਂ ਸਾਰਾ ਇਕੱਠ ਦੇ ਕੀ ਰਹੇ ਹੋ ਕਿੰਨੀ ਵੱਡੀ ਗਿਡਤੀ ਦੇ ਵਿੱਚ ਜਿਹੜੀ ਇਹ ਜਨਤਾ ਜਿਹੜੀ ਆ ਮਾਨ ਸਾਹਿਬ ਦੇ ਜਿਹੜੇ ਆ 300 ਵਿੱਚ ਪਹੁੰਚਿਆ ਜੀ ਹਾਂ ਜੀ ਵਧੀਆ ਸਮਕਰ ਮੇਰੇ ਆ ਜੀ ਪਰ ਜੇ ਗੱਲ ਕਰੀਏ ਤੇ ਵਿਰੋਧੀ ਪਾਰਟੀਆਂ ਜਿਹੜੀਆਂ ਕਹਿ ਰਹੀਆਂ ਕਿ ਨਾ ਤਾਂ 1000 ਰੁਪਏ ਮਿਲਿਆ ਹੈ ਸਰਕਾਰ ਵੱਲੋਂ ਨਾ ਹੀ ਪੈਨਸ਼ਨ ਜਿਹੜੀ 2500 ਰੁਪਏ ਹੋਈ ਹੈ ਸੋ ਉਹਦੇ ਬਾਰੇ ਕੀ ਕਹੋਗੇ ਦੇਖੋ ਜੀ ਜਿੰਨੀਆਂ ਵੀ ਮਾਨ ਸਾਹਿਬ ਨੇ ਗਰੰਟੀਆਂ ਦਿੱਤੀਆਂ ਉਹ ਪੰਜ ਸਾਲ ਦੇ ਵਿੱਚ ਪੂਰੀਆਂ ਕਰਨੀਆਂ ਹੁੰਦੀਆਂ ਕਿਉਂਕਿ ਸਰਕਾਰ ਪੰਜ ਸਾਲ ਦੀ ਚਲਦੀ ਜਾਂਦੀ ਆ ਤੇ ਇਹਨਾਂ ਦੇ ਚਾਰ ਗਰੰਟੀਆਂ ਜਿਹੜੀਆਂ ਪੂਰੀਆਂ ਕਰ ਦਿੱਤੀਆਂ ਸਿਰਫ ਇੱਕ ਗਰੰਟੀ ਜਿਹੜੀ ਪੈਨਸ਼ਨ ਤੇ ਬੀਬੀਆਂ ਦੇ 1000 ਰੁਪਏ ਵਾਲੀ ਆ ਇਹ ਵੀ ਆਉਣ ਵਾਲੇ ਸਾਲ ਦੇ ਵਿੱਚ ਪੂਰੀ ਕੀਤੀ ਜਾਊਗੀ ਮਾਨ ਸਾਹਿਬ ਨੇ ਇਹ ਵੀ ਐਲਾਨ ਕੀਤਾ ਜੇ 2027 ਤੋਂ ਪਹਿਲਾਂ ਪਹਿਲਾਂ ਇਹ ਗਰੰਟੀਆਂ ਪੂਰੀਆਂ ਨਹੀਂ ਕਰਦੇ ਤਾਂ ਤੁਸੀਂ ਸਾਨੂੰ ਵੋਟਾਂ ਵੀ ਨਾ ਪਾਓ ਜੀ ਸੋ ਅੱਜ ਦਾ ਘੱਟ ਵੇਖ ਕੇ ਕੀ ਲੱਗਦਾ ਹੈ ਕਿ ਕਿੱਦਾਂ ਦਾ ਹੰਕਾਰ ਰਹੇਗਾ ਜੀ ਬਹੁਤ ਵਧੀਆ ਲੱਗ ਰਿਹਾ ਜੀ ਇਸ ਵਾਰ ਇਹ ਲੱਗ ਰਿਹਾ ਕਿ ਮਜੀਠਾ ਜਿਵੇਂ ਸਾਰਾ ਆਮ ਆਦਮੀ ਪਾਰਟੀ ਦਾ ਹੀ ਹੋ ਗਿਆ ਜਿਹੜਾ ਮਜੀਠੇ ਵਿੱਚ ਪਹਿਲਾਂ ਕਾਲੀ ਦਲ ਨੂੰ ਲਗਾਤਾਰ ਜਿੱਤ ਮਿਲਦੀ ਆ ਹੁਣ ਇਸ ਵਾਰੀ ਜਿਹੜਾ ਹੁਣ ਜਾ ਫਿਰ ਸਵਾਇਆ ਹੋਏਗਾ ਜੀ ਸਾਰੀਆਂ ਪਾਰਟੀਆਂ ਦਾ ਹਾਂਜੀ ਪਾਲ ਸਾਹਿਬ ਅੱਜ ਮਾਨਸਾ ਆ ਰਹੇ ਕੀ ਗੱਲਾਂ ਜੋਗੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅੱਜ ਸਰਦਾਰ ਕਲਦੀਪ ਸਿੰਘ ਜੀ ਧਾਲੀਵਾਲ ਜਿਹੜੇ ਲੋਕ ਸਭਾ ਤੋਂ ਸਾਡੇ ਪਾਰਟੀ ਦੇ ਉਮੀਦਵਾਰ ਆ ਉਹਨਾਂ ਦੀ ਚੋਣ ਮੈਮ ਨੂੰ ਹਲਾੜ ਦੇਣਾ ਹਲਕਾ ਮਜੀਠਾ ਪਹੁੰਚ ਰਹੇ ਨੇ ਤੇ ਸਾਰੀ ਹਲਕਾ ਮਜੀਠੀ ਸੰਗਤ ਪਹੁੰਚੀ ਆ ਬਹੁਤ ਉਤਸ਼ਾਹ ਆ ਤੇ ਬਹੁਤ ਹੀ ਵੱਡਾ ਜਿਹੜਾ ਇਕੱਠ ਆਮ ਆਦੀ ਪਾਰਟੀ ਹੋਊਗਾ ਤੇ ਜਿੰਨੇ ਵੀ ਵਿਰੋਧੀ ਸਾਡੇ ਹੈਗੇ ਇਥੇ ਉਹ ਸਾਰੇ ਜਮਾਤ ਪਾਊਗਾ ਸਭ ਤੋਂ ਵੱਡਾ ਅੱਜ ਰੋਡ ਸ਼ੋਅ ਮਜੀਠੀਏ ਕਦਾ ਹੋਊਗਾ ਤੇ ਮਜੀਠੀਏ ਦੇ ਵਿੱਚੋਂ ਆਵਾਜ਼ ਦੀ ਪਾਰਟੀ ਸਾਰੇ ਰਿਕਾਰਡ ਤੋੜੂਗੀ ਅੱਛਾ ਮਰੜੀ ਕਲਾ ਦੇ ਵਿੱਚ ਵਿਕਰਮਜੀਤ ਸਿੰਘ ਜੀ ਹੁੰਦੇ ਰਹੇ ਤੇ ਉਹ ਕਹਿੰਦੇ ਨੇ ਕਿ ਪਿੰਡ ਵਾਲਿਆਂ ਨੂੰ ਪੁੱਛੋ ਕਿ ਨਾਂ ਦੇ ਕੇ ਨੂੰ ਪੈਨਸ਼ਨ ਮਿਲੀ ਆ ਤੇ ਨਾ ਹੀ ਬੀਬੀ ਦਾ 10000 ਰੁਪਿਆ ਜਿਹੜਾ ਆ ਉਹ ਇਹਨਾਂ ਨੂੰ ਮਿਲਿਆ ਆ ਫਿਰ ਵੋਟਾਂ ਕਿਹੜੇ ਅਧਾਰ ਤੇ ਮੰਗਦੇ ਨੇ ਕਿ ਇਹ ਸਿਰਫ ਤਾਂ ਸਿਰਫ ਮੋਦੀ ਸਰਕਾਰ ਕੋਲ ਬੋਲਵਾ ਜੀ ਹੋ ਰਹੀ ਹੈ ਨਹੀਂ ਵੇਖੋ ਜਿਹੜੇ ਆਮ ਆਦੀ ਪਾਰਟੀ ਦੇ ਕੰਮ ਨੇ ਉਹ ਪੂਰੇ ਪੰਜਾਬ ਜੀ ਨਹੀਂ ਪੂਰੇ ਭਾਰਤ ਵਿੱਚ ਹੀ ਮਸ਼ਹੂਰ ਹੋਏ ਨੇ ਹਰ ਸਰਕਾਰ ਵਿੱਚ ਕੁਝ ਕਮੀਆਂ ਹੁੰਦੀਆਂ ਵਾਂ ਅਗਲੇ ਕੋਈ 2-4 ਮਹੀਨੇ ਵਿੱਚ ਜਿਹੜੇ ਕਮੀਆਂ ਵਾਂ ਸਾਰੀਆਂ ਪੂਰੀਆਂ ਕਰਾਂਗੇ ਲੋਕਾਂ ਨੂੰ ਮੁਕੰਮਲ ਜਿਹੜੀਆਂ ਸਿਹਤ ਸਿੱਖਿਆ ਤੇ ਰੋਜ਼ਗਾਰ ਇੱਥੇ ਸਾਰਾ ਆਮ ਆਦੀ ਪਾਰਟੀ ਆ ਮੁਕੰਮਲ ਧਿਆਨ ਆ ਤੇ ਇਸ ਨੂੰ ਜਿਹੜੀ ਆਮ ਆਦੀ ਪਾਰਟੀ ਆ ਪੂਰਾ ਇੱਕ ਨੰਬਰ ਤੇ ਲੱਗ ਜਾਊਗੀ ਅਗਲੇ 1-2 ਸਾਲ ਵਿੱਚ ਜਦੋਂ ਲਕਸ਼ਣਾ ਹੋਊਗੀ 2027 ਦੀ ਆਮ ਆਦੀ ਪਾਰਟੀ ਕਹੂਗੀ ਜੇ ਕੰਮ ਕੀਤਾ ਵੋਟ ਪਾਓ ਨਹੀਂ ਦੇ ਨਾਮ ਪਾਓ 420 ਲੋਕਾਂ ਨੂੰ ਕਾਂਗਰਸ ਹੰਗੋਰੀ ਲੋਕਾਂ ਨੂੰ ਪੈ ਦੇ ਕੇ ਲੋਕਾਂ ਨੂੰ ਡਰਾਤ ਮੁਗਾ ਕੇ ਜਾਂ ਲੋਕਾਂ ਨੂੰ ਪੁੱਠੇ ਸਿੱਧੇ ਰਾ ਦੱਸ ਕੇ ਵੋਟ ਲਾਣੀਆਂ ਅਸੀਂ ਇੱਕੋ ਨਾਰਾ ਲਾਇਆ ਜੇ ਕੰਮ ਕੀਤਾ ਵੋਟ ਪਾਓ ਨਾ ਪਾਓ ਹਾਲੇ ਪੰਜਾਬ ਵਿੱਚ 2 ਸਾਲ ਹੋ ਗਏ ਆ ਜਿੱਦਣੇ ਪੰਜਾਬ ਵਿੱਚ 5 ਸਾਲ ਪਾਰਟੀ ਨੂੰ ਹੋ ਗਏ ਸਾਢੇ 6 ਸਾਲ ਹੋ ਗਏ ਆ ਆਪਾਂ ਸਾਰੇ ਬਚਾ ਕਰਾਂਗੇ ਕੰਮ ਕੀਤਾ ਵੋਟ ਪਾਓ ਨਾ ਪਾਓ ਇਹੜੀਆਂ ਪਾਰਟੀਆਂ ਦੂਜੀਆਂ ਅਕਾਲੀ ਆ ਕਾਂਗਰਸੀ ਆ ਇਹ ਲੋਕਾਂ ਨੂੰ ਕਈ ਤਰ੍ਹਾਂ ਦੇ ਸਾਇਬਾ ਦਿਖਾ ਰਹੀਆਂ ਨੇ ਝੂਠੇ ਇਹਨਾਂ ਨੇ ਦੋਹਾਂ ਪਾਰਟੀਆਂ ਨੂੰ ਨਾਰਾਜ਼ ਕੀਤਾ ਹੋਇਆ ਲਗਭਗ 70 ਸਾਲ ਤੇ ਅਸੀਂ ਦੋ ਸਾਲ ਵਿੱਚ ਹੀ ਜਿਹੜੇ ਲੋਕਾਂ ਦੇ ਕੰਮ ਆ ਉਹ ਪੂਰੇ ਕੀਤੇ ਨੇ ਕੁਝ ਕੋ ਕੰਮ ਰਹਿੰਦੇ ਆ ਜਿਹੜੇ ਅਸੀਂ ਵਾਦੇ ਨਹੀਂ ਕੀਤੇ ਉਹ ਵੀ ਅਸੀਂ ਪੂਰੇ ਕਰਾਂਗੇ ਤੇ ਪੰਜਾਬ ਵਿੱਚ ਜਿਹੜੇ 27 ਤੱਕ ਪੂਰਾ ਪੰਜਾਬ ਰੰਗਲਾ ਪੰਜਾਬ ਬਣ ਦੀ ਤਿਆਰੀ ਵਿੱਚ ਆ ਪਰ ਜੇ ਗੱਟ ਜੋੜ ਦੀ ਗੱਲ ਕਰੀਏ ਤਾਂ ਉੱਪਰ ਗੱਟ ਜੋੜ ਹੋ ਰਿਹਾ ਹੈ ਜੀ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਜਦ ਕਿ ਪੰਜਾਬ ਵਿੱਚ ਇਹਦਾ ਵਿਰੋਧ ਆ ਤਾਂ ਕੀ ਲੱਗਦਾ ਕਿ ਇਹਦਾ ਜਿਹੜਾ ਇਹ ਲੋਕਾਚ ਜੀਐਸਏ ਜਾਏਗਾ ਔਰ ਮੁਜੀਠੇ ਹਲਕੇ ਦੇ ਵਿੱਚੋਂ ਤਲਦੀਪ ਧਾਲੀਵਾਲ ਕਿੱਦਾਂ ਜਿੱਤਣਗੇ ਜੀ ਮੁਜੀਠੇ ਦੇ ਵਿੱਚੋਂ ਕਦ ਜਿਹੜਾ ਧਾਲੀਆ ਸਾਹਿਬ ਆ ਉਹ ਜਿੱਤ ਰਿਹਾ ਪਹਿਲੀ ਵਾਰੀ ਇਹ 15-20 ਸਾਲ ਬਾਅਦ ਉੱਤਰਖੰਡ ਹਾਈ ਕਮਾਂਡ ਜਿਹੜਾ ਨੈਸ਼ਨਲ ਪਾਰਟੀ ਆ ਉਹਦਾ ਕੀ ਉੱਥੇ ਹਸਾਬੂਗਾ ਆਪਾਂ ਕਹਿ ਸਕਦੇ ਪੰਜਾਬ ਵਿੱਚ ਸਾਡੀ ਵਿਰੋਧੀ ਪਾਰਟੀ ਕਾਂਗਰਸ ਪਾਰਟੀ ਆਪਾਂ ਲੱਖਣ ਲੜ ਰਹੇ ਆ ਕਾਲੀਦਾ ਲਿਆ ਬੀਜੇਪੀ ਆ ਕਾਂਗਰਸ ਪਾਰਟੀ ਆ ਆਪਾਂ ਤਿੰਨਾਂ ਪਾਰਟੀਆਂ ਮਾਤ ਦੇ ਕੇ ਮੀਟਲ ਕੇ ਚੋ ਇੱਕ ਨੰਬਰ ਆਪਾਂ ਜਾਵਾਂਗੇ ਅੱਗੇ ਸਭ ਤੋਂ ਅੱਗੇ ਬਰੇ ਸਾਨਹਾਂ ਕੀ ਆਲੇ ਮੀਂ ਥੇੜਿਆ ਸੱਤੇ ਪਲਟੂਗੇ ਐਡ ਕੀ ਦੇ ਕੰਮ ਕਰ ਦੋ ਯਾਰ ਨਿੰਕੜੀ ਗੱਲ ਓ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ ਐਡ ਕੀ ਦਾ ਬਦਲ ਜਾਵੇ ਨਾ ਵੋਟ ਕੋਈ ਜਾਵੇ ਨਾ ਉਹ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਨੂੰ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਜ਼ਿੰਦਗੀ ਦਾ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਕੋਲਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਕੁਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਲੋਕੋਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਲਸਾਹ ਜਿਉਂਦੇ ਸੀ ਲੋਕੋਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਲਸਾਹ ਜਿਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀਏ ਫਿਰ ਕਾਲੀਦਲ ਦੀ ਫੱਟੀ ਭਾਈ ਤੇ ਭਾਈਏ ਨੇ ਪਹੁੰਚੀ ਮੇਰਾ ਭਾਈ ਜਿਹਦਾ ਨਾਮ ਬਿਕਰਮਜੀਤ ਸਿੰਘ ਵੇ ਉਹਨੂੰ ਬਾਅਦ ਕਿਨੇ ਘੱਡੀਆ ਨੇ ਕਿਤੇ ਦਾ ਕਿੰਗ ਵੇ ਜਿਹੜਾ ਸੁੱਕੀ ਜਾਵੇ ਖੂਨ ਦੇ ਨਾਲੇ ਉੱਡੀ ਜਾਏ ਸਕੂਨ ਵੇ ਜੋ ਜੋ ਨੇੜੇ ਆਈ ਜਾਵੇ ਉਹ ਟਾਂਗ ਵਾਲੀ ਜੋ ਅਸੀਂ ਨੌਜਵਾਨਤ ਲੁੱਟੀ ਐ ਕੁੱਗੀ ਛੱਤਰ ਨਾਲ ਲੁੱਟੀ ਐ ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ 4 ਤਰੀਕ ਤੋਂ ਬਾਦਲ ਪਰਵਾਦ ਦੀ ਰਾਜਨੀਤੀ ਚੋਂ ਛੁੱਟੀ ਐ ਬੋਲੇ ਸੋਨਿਆ ਜਾਵੇ ਲੋਕ ਪ੍ਰੀਅ ਬਖੰਦੀ ਅਕਲੇ ਪੱਦੇ ਦਰਮਿਆਨ ਦੇ ਉਹ ਜਿੱਥੇ ਦੀ ਤਰਤੀ ਦੇ ਉੱਤੇ ਲਜੀਠਾ ਮਾਖਾ ਦੇਸ਼ਪੁਰ ਦਾ ਸਾਹਿਬ ਜੀ ਦਾ ਦੇਸ਼ਪੁਰ ਦਾ ਪਿੰਸੀਗਾ ਮੈਂ ਕੋਲੋਂ ਮੁਕਾਮ ਇਹਨਾਂ ਨੂੰ ਵਧਾਵਾ ਕਰਦਾ ਅਸੀਂ ਆਕਰਤ ਤੁਖੀਰ ਦੋਦੇ ਇਹ ਪਿੱਠੇ ਦੇ ਲੋਕਾਂ ਨੇ ਵੀ ਇਹ ਸਾਕ ਆਬਿਆ अमृतसर जी सभा सीट जहिड़ी आहे उहो वॾी गिणी में असीं जिता और जिता ॾाढी चोलीवेर सॻा जीरवेंदो छॾा जी मथे में रखी आहे सारी सॼी चीम जहिड़ी मज़ा जिते दूॻी सीट जित खे तव्हांजी चोरी पवांगे और मान साहिब असीं एलान पहिली जून खां बाद मिली थकेश विकास कंदा मानसा साढे खां पैसे लाहे मज़ीठा बोला बचे खाहे सभु चीज़ बंदियूं आउ बाज़ी ला लेणी आहे बुक बहुत धन्यवाद चङा जीलदार सॼे सारे सॼे ब्लॉक इंचार सॼे पार्टीअ